ਕੱਲ ਪਹਿਲਾਂ ਅਸੀਂ 5 ਤਰੀਕ ਦਿੱਤੀ ਸੀ ਵੀ ਭਗਵਾਨ ਸਤਮਾਨ ਦੇ ਕੋਠੀ ਦੇ ਮੂਹਰੇ ਜਾ ਕੇ ਵੱਡਾ ਧਰਨਾ ਦੇਵਾਂਗੇ ਪਰ ਅਸੀਂ ਅੱਜ ਅਮਰਜੈਂਸੀ ਮੀਟਿੰਗ ਕਰਦ ਕੇ ਸਾਨੂੰ ਲੱਗਿਆ ਵੀ ਲੇਟ ਹੋਣੀ ਉਹ ਇਹ ਮਨ ਦੇਖ ਕੇ ਉਹ ਸੀ 3 ਤਰੀਕ ਕਰਤੀ ਤੇ ਮੈਂ ਸੋਡੇ ਰਾਹੇ ਸ੍ਰੋਕਤ ਕਿਸਾਨ ਮੋਰਚੇ ਦੀਆਂ ਜਿੰਨੀਆਂ ਵੀ ਜੱਥੇਬੰਦੀਆਂ ਜਿਹੜੀਆਂ ਵੀ ਕਿਸਾਨ ਜੱਥੇਬੰਦੀਆਂ ਤੇ ਹੋਰ ਲੋਕਾਂ ਨੂੰ ਬੇਨਤੀ ਕਰਦਾ ਹਮਾ ਕੇ ਮਤਲਬ 11 ਵਜੇ ਨੂੰ ਮਤਲਬ ਸੰਗਰੂਰੋਂ ਦੀ ਕੋਠੀ ਦੇ ਵਾਰਗੇ ਪਹੁੰਚਣਾ ਤੇ ਜਿੰਨਾਂ ਚ ਕਾਨੂੰਨ ਰਹਿਾਨੇ ਕਰਦੇ ਅਧੂਲਨ ਤਿਆਰੀ ਰੱਖਾਂਗੇ ਤੇ ਸੂਲ ਮੋਰਚੇ ਦੀ ਮਤਲਬ ਇਸ ਅਧੂਲਨ ਦੇ ਵਿੱਚ ਹਮਾਇਤ ਹੈ ਮੇਰੀ ਸਾਰੇ ਲੀਡਰਾਂ ਨਾਲ ਗੱਲ ਕੀਤੀ ਮਸਾਬੇ ਉੱਤੇ ਬੋਤਾ ਤੇ ਮੈਂ ਹੋਰ ਲੋਕਾਂ ਨੂੰ ਵੀ ਬੇਨਤੀ ਕਰਦਾ ਖਾਸ ਕਰਕੇ ਮੈਂ ਨੌਜਵਾਨਾਂ ਨੂੰ ਬੇਨਤੀ ਕਰਦਾ ਆਉਣਗੇ ਨੌਜਵਾਨੀ ਜੇ ਆਉਗੇ ਤਾਂ ਅਧੂਲਨ ਅਸੀਂ ਛੇਤੀ ਜਿੱਤ ਲਵਾਂਗੇ ਇੱਕ ਮਾਰ ਨੂੰ ਜਾਣਕਾਰੀ ਸ਼ਾਂਤ ਰੱਖਾਂਗੇ ਤਾਂ ਅਧੂਲਨ ਅਸੀਂ ਜਿੱਤ ਜਾਾਂਗੇ ਇਹ ਹੀ ਮੇਰੀ ਅੱਜ ਦਾ ਕਹਿਣਾ ਹੈ ਸਾਰੇ ਵੈਰੀ ਜਖਾਲਸਾ ਵੈਰੀ ਜਮਾਟ ਹਾਂਜੀ ਜੀ ਰਸਨ ਅੱਜ ਹੀ ਬੇਨਤੀ ਕਰ ਦਿੱਤੀ ਹੈ ਜੀ ਆਪਣੇ ਪ੍ਰਧਾਨ ਜੀ ਨੇ ਬੱਸ ਸਾਰੇ ਨੌਜਵਾਨਾਂ ਨੂੰ ਇਹ ਹੀ ਬੇਨਤੀ ਆ ਵੀ ਜੇ ਇਹ ਜ਼ਬਰਦਸਤ ਕਵਾੜਾ ਰੋਕਣਾ ਵਾ ਜਿਹੜਾ ਨੌਜਵਾਨਾਂ ਦਾ ਸ਼ਿਕਾਰ ਖੇਡਿਆ ਜਾ ਰਿਹਾ ਵੱਖ-ਵੱਖ ਅਫਰੀਕਿਆਂ ਦੇ ਨਾਲ ਕਿਸੇ ਨੂੰ ਗੈਂਗਸਟਰ ਕਹਿ ਕੇ ਕਿਸੇ ਨੂੰ ਕੁਸ ਕਹਿ ਕੇ ਜੇ ਉਹਨੂੰ ਰੋਕਣਾ ਵਾ ਤੇ ਸਾਰੇ ਵੀ ਤਿੰਨ ਤਰੀਕ ਨੂੰ ਵੱਧ ਤੋਂ ਵੱਧ ਗਿਣਤੀ 'ਚ ਉੱਥੇ ਪਹੁੰਚ ਗਏ ਤਾਂ ਕਿ ਆਪਾਂ ਜਿਹੜਾ ਆਪਣਾ ਭਰਾ ਅੰਦਰ ਬੈਠਾ ਪਾ ਉਹਨੂੰ ਵੀ ਸ਼ਰਾਸ ਕੀ ਤੇ ਜਿਹੜੇ ਨੌਜਵਾਨ ਹੋਰ ਆਉਣ ਵਾਲੇ ਸਮੇਂ ਦੇ ਵਿੱਚ ਨਾਲ ਸ਼ਿਕਾਰ ਬਣਨੇ ਆ ਇਹਨਾਂ ਦਾ ਜਿਹੜਾ ਕਵਾੜਾ ਵਾ ਜ਼ਬਰਦਸਤ ਉਹ ਵੀ ਰੋਕ ਸਕੀਏ ਆਪਾਂ ਹਾਂਜੀ ਦੇਖੋ ਅੱਜ ਜਿਹੜੀ ਮੀਟਿੰਗ ਸੀ ਇਹ ਪਾਨੇ ਦੇ ਘਰ ਬੁਲਾਈ ਗਈ ਹੈ ਇੱਕ ਜ਼ਬਰ ਵਿਰੋਧੀ ਐਕਸ਼ਨ ਕਮਿਟੀ ਦਾ ਫੈਸਲਾ ਹੋਇਆ ਹੈ ਇਹ ਸੰਘਰਸ਼ ਨੂੰ ਤਿੱਖਾ ਕਰਨ ਦਾ ਫੈਸਲਾ ਹੋਇਆ ਹੈ ਜਿਸ ਤਰ੍ਹਾਂ ਦਾ ਸੱਚ ਦੀ ਆਵਾਜ਼ ਨੂੰ ਦਬਾਉਣ ਦਾ ਫੈਸਲਾ ਪੰਜਾਬ ਸਰਕਾਰ ਪੰਜਾਬ ਪੁਲਿਸ ਨੇ ਲਿਆ ਹੈ ਇਹਨੂੰ ਪੰਜਾਬ ਦੇ ਲੋਕ ਬਰਦਾਸ਼ਤ ਨਹੀਂ ਕਰਦੇ ਸੋ ਇਹਦੇ ਨਾਲ ਇਕੱਠੇ ਹੋ ਕੇ ਤਕੜਾ ਸੰਘਰਸ਼ ਕਰਨ ਦਾ ਫੈਸਲਾ ਹੈ ਅਸੀਂ ਇਹਨੂੰ ਸਿਰੇ ਲਾਵਾਂਗੇ ਪਾਨੇ ਨੂੰ ਵੀ ਰਿਹਾ ਕਰਾਵਾਂਗੇ ਆਉਂਦੇ ਦਿਨਾਂ ਦੇ ਅੰਦਰ ਤਿੰਨ ਤਰੀਕ ਦਾ ਜਿਹੜਾ ਪ੍ਰੋਗਰਾਮ ਉਲੀਕੇ ਉਦੇ ਸਾਰੀਆਂ ਜਥੇਬੰਦੀਆਂ ਵੱਲੋਂ ਅਸੀਂ ਸਹਿਮਤੀ ਦਿੰਦੀ ਆ ਵੱਡੀ ਗਿਣਤੀ ਜਥੇਬੰਦੀਆਂ ਦੀ ਆਉਰੇ ਹਾਜ਼ਰੀ ਹੈਗੀ ਆ ਉਹਨਾਂ ਦੇ ਲੀਡਰ ਸਾਹਿਬਾਨ ਨੇ ਤੇ ਵੱਡੇ ਇਕੱਠ ਕਰਾਂਗੇ ਸਰਕਾਰ ਨੂੰ ਇਹ ਮਜਬੂਰ ਕਰਾਂਗੇ ਕਿ ਸਾਡੇ ਸਾਥੀ ਨੂੰ ਤੁਰੰਤ ਰਿਹਾ ਕੀਤਾ ਜਾਵੇ ਹਾਂਜੀ ਬਈ ਜੀ ਮੇਰੀ ਸਾਰੇ ਇਨਸਾਫ ਸੰਭਲ ਲੋਕਾਂ ਨੂੰ ਬੇਨਤੀ ਆ ਅਪੀਲ ਆ ਵੀ ਭਾਈ ਜਿਹੜਾ ਆ ਪੰਨ ਵੀ ਰਹੀ ਵਾਸਤੇ ਤਿੰਨ ਤਰੀਕ ਨੂੰ ਭਗਮੰਤਮਾਨ ਦੀ ਕੂਚੀ ਦਾ ਘਾਉ ਕਰਿਆ ਜਾ ਰਿਹਾ ਜਾਂ ਧਰਨਾ ਲਾਇਆ ਜਾ ਰਿਹਾ ਇਹਦੇ ਵਿੱਚ ਵੱਧ ਤੋਂ ਵੱਧ ਵੱਡੀ ਗਿਣਤੀ ਵਿੱਚ ਪਹੁੰਚਿਆ ਜਾਵੇ ਕਿਉਂਕਿ ਜਿਹੜਾ ਸਵਾਲ ਆ ਕਾਨੂੰਨ ਦੇ ਵਿਵਸਥਾ ਸਵਾਲ ਆ ਜੇ ਕਾਨੂੰਨ ਹੋਰ ਮਤਲਬ ਗਲਤਮਾਨ ਜਿਹੜੇ ਸਹੀ ਮੰਦਰਾਂ ਨੂੰ ਵਾਸਤੇ ਹੋਣਾ ਅੱਜ ਦੇ ਲੋਕਾਂ ਦੇ ਸੱਚ ਦੀ ਆਵਾਜ਼ ਠੰਦੇ ਨੇ ਉਹਨੂੰ ਦੱਬਣ ਵਾਸਤੇ ਸਰਕਾਰਾਂ ਇਹੋ ਜਿਹੇ ਹਤਕੰਡੇ ਬਣਾ ਰਹੀਆਂ ਨੇ ਉਹਨੂੰ ਰੋਕਣ ਵਾਸਤੇ ਨਾਲ ਆਪਾਂ ਨੂੰ ਇਹੋ ਜਿਹੇ ਪੁਰਜ਼ੋਰ ਜਿਹੇ ਧਰਨ ਮੁਜਾਰੇ ਕਰਨੇ ਪੈਣਗੇ ਆਨਲ ਟਾਈਮ ਤੇ ਥੈਂਕ ਯੂ ਠੀਕ ਹੈ ਜੀ ਹਾਂ ਜੀ ਜੀ ਵੀਰ ਗੁਰੂ ਜੀ ਸਾਹਿਬ ਜੀ ਸਾਰੇ ਕਿਸਾਨ ਜਥੇਬੰਦੀਆਂ ਨੂੰ ਜਿਹੜਾ ਪ੍ਰੋਗਰਾਮ ਅਲਿਕਾ ਗਿਆ ਸਾਡੀ ਕਿਸਾਨ ਜਥੰਡ ਦੀ ਭਾਰਤੀ ਕਿਸਾਨ ਨੂੰ ਲਖਵਾਲੋਂ ਵੱਲੋਂ ਪੂਰਾ ਸਹਿਯੋਗ ਦਿੱਤਾ ਜਾਊਗਾ ਗੱਲ ਅੱਜ ਸਾਡੇ ਪੰਜਾਬ ਦੀ ਹੈ ਪੰਜਾਬ ਦੀ ਕਿਸਾਨੀ ਔਰ ਜਵਾਨੀ ਦੋਨੋਂ ਖਤਰੇ ਦੇ ਵਿੱਚ ਆ ਅਸੀਂ ਜਿਹੜੀ ਸਰਕਾਰ ਬਦਲਾ ਬਦਲਾ ਦੇ ਚੱਕਰ ਦੇ ਵਿੱਚ ਚੁਣ ਕੇ ਬੈ ਗਈਆਂ ਇਹ ਸਰਕਾਰ ਇਹ ਉਹੀ ਸਰਕਾਰ ਆ ਜਿਨ੍ਹਾਂ ਨੇ ਨੌਜਵਾਨਾਂ ਨੂੰ ਆਪਣੇ ਪਿੱਛੇ ਲਾਇਆ ਸੀ ਤੇ ਨੌਜਵਾਨਾਂ ਨੇ ਆਪਣੀ ਤਨਦੇਹੀ ਦੇ ਨਾਲ ਇਹਨਾਂ ਦੇ ਨਾਲ ਖੜ ਕੇ ਵੋਟਾਂ ਪਾ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਸੀ ਤੇ ਉਹੀ ਆਮ ਆਦਮੀ ਪਾਰਟੀ ਆ ਜਿਹੜੀ ਅੱਜ ਆਮ ਆਦਮੀ ਦੇ ਉੱਪਰ ਜ਼ਬਰ ਕਰ ਰਹੀ ਹੈ ਸੋ ਅਸੀਂ ਜ਼ਬਰ ਦੇ ਖਰਾਫ ਲੜਦੇ ਆਏ ਆ ਤੇ ਲੜਦੇ ਰਹਾਂਗੇ ਸੋ ਮੇਰੇ ਸਾਰੇ ਹੀ ਨੌਜਵਾਨ ਵੀਰਾਂ ਨੂੰ ਭੈਣਾਂ ਨੂੰ ਸਾਰਿਆਂ ਨੂੰ ਬੇਨਤੀ ਆ ਕਿ ਤਿੰਨ ਤਰੀਕ ਦਾ ਜੋ ਅਸੀਂ ਪ੍ਰੋਗਰਾਮ ਲਿਖਿਆ ਉਸ ਦੇ ਵਿੱਚ ਵੱਧ ਚੜ ਕੇ ਹਿੱਸਾ ਪਾਉਣ ਤਾਂ ਕਿ ਅਸੀਂ ਭਾਨੇ ਸਿੱਧੂ ਨੂੰ ਰਹਾ ਕਰ ਸਕੀਏ ਆਕੇ ਤੇ ਦਰਗਹ ਇਹ ਸਾਰਨ ਭਾਈ ਜੀ ਮੈਂ ਤਾਂ ਇਹੀ ਕਹਿਣਾ ਚਾਹਣਾ ਵੀ ਦੇਸ਼ ਵਿੱਚ ਹਿੰਦੁਸਤਾਨ ਵਿੱਚ ਜਦ ਵੀ ਉੱਠਿਆ ਜ਼ਬਰ ਦੇ ਖਿਲਾਫ ਜ਼ੁਲਮ ਦੇ ਖਿਲਾਫ ਪੰਜਾਬ ਉੱਠਿਆ ਸੋ ਜਿਹੜਾ ਪੰਜਾਬ ਹਮੇਸ਼ਾ ਮੂਰਲੀ ਕਿਤਾਰ 'ਚ ਲੜਾਈਆਂ ਲੜਦਾ ਜ਼ੁਲਮ ਦੇ ਖਿਲਾਫ ਆ ਜੋ ਪੰਜਾਬੀਆਂ ਤੇ ਸਭ ਤੋਂ ਜ਼ਿਆਦਾ ਤਸੱਦਦ ਹੋ ਰਿਹਾ ਸਮੇਂ ਦੀ ਸਰਕਾਰ ਬਣੀ ਹੋ ਚਾਹੇ ਸੈਂਟਰ ਬਣੀ ਹੋ ਸੋ ਇਸ ਦੇ ਖਿਲਾਫ ਲਾਮਬੰਦ ਹੋ ਕੇ ਗੁਰੂ ਸਾਹਿਬ ਨੇ ਜਿਹੜੇ ਰਾਹ ਦਿਖਾਏ ਨੇ ਉਹਨਾਂ ਤੇ ਚੱਲਦੇ ਹੋਏ ਇਸ ਜ਼ਬਰ ਦੇ ਖਿਲਾਫ ਵੱਡਾ ਸੰਘਰਸ਼ ਵਿੜਣਾ ਪਊਗਾ ਸੋ ਸਾਰੀ ਜਿਹੜੀਆਂ ਸਾਡੀਆਂ ਜਥੇਬੰਦੀਆਂ ਇਹਨੂੰ ਅਸੀਂ ਨੌਜਵਾਨ ਪੀੜੀ ਫੋਲੋ ਕਰਦੇ ਆ ਸਮਾਜ ਸੇਵਕਾਂ ਨੂੰ ਫੋਲੋ ਕਰਦੇ ਆ ਸੋ ਜਥੇਬੰਦੀਆਂ ਨੇ ਜਿਹੜਾ ਕਾਲ ਦਿੱਤੀ ਆ 3 ਤਰੀਕ ਨੂੰ ਸੰਗਰੂਰ ਵਿਖੇ ਭੁਗਤਾਨ ਦੀ ਕੋਠੀ ਦਾ ਘਰਾਵ ਕਰਨ ਵਾਸਤੇ ਸੋ ਮੇਰੇ ਬੰਨੀਓ ਪੰਚਾਇਤ ਯੂਨੀਅਨ ਬੰਨੀਓ ਲਾ ਲੋ ਇੱਕ ਸਰਪੰਚ ਬੰਨੀਓ ਲਾ ਲੋ ਅਧਨੇ ਬੰਨੀਓ ਬੇਨਤੀ ਆ ਵੀ ਵੱਧ ਚੜ ਕੇ ਇਸ ਵਿੱਚ ਹਿੱਸਾ ਲਈਏ ਤੇ ਇਸ ਜ਼ਬਰਦਸਤ ਵਿਰੋਧੀ ਜਿਹੜੀ ਸਰਕਾਰ ਆ ਉਸ ਦੀਆਂ ਜੜਾਂ ਆਪਾਂ ਹਲਾ ਦਈਏ ਹਾਂਜੀ ਬੱਬੂ ਜੀ ਭਾਰਤੀ ਕਿਸਾਨ ਜੀ ਨੇ ਚੜੂਨੀ ਵੱਲੋਂ ਬਾਈ ਅਸੀਂ ਨਾਲ ਆ ਭਾਨੇ ਪਿੱਛੇ ਨਹੀਂ ਅਨਸਾਨੀਅਤ ਤੌਰ ਦੇ ਉੱਤੇ ਸਾਰਿਆਂ ਨੂੰ ਸਾਨੂੰ ਆਉਣਾ ਚਾਹੀਦਾ ਜਿਵੇਂ ਅਸੀਂ ਕੱਲ ਦਾ ਕੱਠ ਸੀਗਾ ਸਾਡਾ ਕੋਟ ਦੁਨੇ ਬਹੁਤ ਵੱਡਾ ਹੰਗਾਰਾ ਐਸ ਲੋਟੀ ਸਾਡਾ 3 ਤਰੀਕ ਨੂੰ ਸੰਗਰੂਰ ਵੱਧ ਕੱਠ ਹੋਣਾ ਚਾਹੀਦਾ ਕਿਉਂਕਿ ਤਰੀਕ ਇਹਦੇ ਚ ਪਹਿਲਾਂ ਮੈਂ ਬੇਨਤੀ ਕਰਦਾ ਵੀ ਪੰਜ ਦਿੱਤੀ ਗਈ ਸੀ ਪਰ ਉਹਦੇ ਤੇ ਜ਼ੁਲਮ ਦਿਨ ਬਿਨ ਦਿਨ ਵੱਧ ਕਰੀ ਜਾਂਦੇ ਆ ਉਸ ਕਰਕੇ ਅੱਜ ਸਾਰੀਆਂ ਜਸੇਬੰਦੀਆਂ ਨੇ ਫੈਸਲਾ ਲੇਤਾ ਵੀ ਉਹ ਪ੍ਰੋਗਰਾਮ ਅਸੀਂ 3 ਤਰੀਕ ਦਾ ਕੀਤਾਗਾ 3 ਤਰੀਕ ਨੂੰ ਸਾਡੀ ਜਸੇਬੰਦੀਆਂ ਨੂੰ ਸਾਡੇ ਨੂੰ ਪੂਰਾ ਭਾਈ ਸਮਰਥਨ ਤੇ ਭਾਨੇ ਸਿੱਧ ਨੂੰ ਅਸੀਂ ਰਹਾ ਕਰਾਂਗੇ ਹਾਂਜੀ ਬਾਪੂ ਜੀ ਹਾਂਜੀ ਭਾਈ ਤੁਸੀਂ ਜਿਹਾ ਬੋਲੋ ਅਸੀਂ ਜਿ ਜਥੇਬੰਦੀਆਂ ਨੇ ਤਾਂ ਸਾਰਿਆਂ ਨੇ ਦੱਸ ਹੀ ਦਿੱਤਾ ਜਥੇਬੰਦੀਆਂ ਦੀ ਸਾਰਿਆਂ ਦੀ ਫੁੱਲ ਸਪੋਰਟ ਆ ਪੂਰੀ ਹਮਾਇਤ ਆ ਕਿ ਅਸੀਂ ਨੌਜਵਾਨਾਂ ਨੂੰ ਵੀਰਾਂ ਨੂੰ ਮਾਤਾਵਾਂ ਨੂੰ ਭੈਣਾਂ ਨੂੰ ਬੇਨਤੀ ਕਰਦੇ ਆ ਕਿ ਭਾਨੇ ਨੂੰ ਰਿਹਾ ਕਰਾਉਣ ਲਈ 3 ਤਰੀਕ ਨੂੰ ਸੰਗਰੂਰ ਲਾਜ਼ਮੀ ਤੌਰ ਤੇ ਉੱਥੇ ਜ਼ਰੂਰ ਪਹੁੰਚੋ ਜੀ ਲੰਬੀ ਹੋ ਗਈ ਹਾਂਜੀ ਭਾਈ ਜੀ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ ਵੱਲੋਂ ਮੈਂ ਮਨਜੀਤ ਸਿੰਘ ਸਾਰੇ ਸਾਡੇ ਨੌਜਵਾਨ ਵੀਰਾਂ ਨੂੰ ਬੀਬੀਆਂ ਨੂੰ ਬਜ਼ੁਰਗਾਂ ਨੂੰ ਸਾਰਿਆਂ ਨੂੰ ਕਹਿਣਾ ਹੈ ਜਿਹੜਾ ਸਾਡੇ ਸਿੱਧੂ ਛੋਟੇ ਵੀਰ ਤੇ ਇੱਕ ਬਹੁਤ ਹੀ ਜ਼ਿਆਦਾ ਤਸੱਦਦ ਕੀਤਾ ਜਾ ਰਿਹਾ ਸਰਕਾਰ ਵੱਲੋਂ ਕਿਉਂਕਿ ਇੱਕ ਹਫ਼ਤਾ ਪਹਿਲਾਂ ਹੋ ਗਿਆ ਅਸੀਂ ਪਹਿਲਾਂ ਕੱਲ ਉੱਥੇ ਇਕੱਠੇ ਸੀਗੇ ਕੋਟੂ ਸੁਨੇ ਮੰਡੀ 'ਚ 5 ਤਰੀਕ ਦੇ ਸੀ ਅਸੀਂ ਅੱਜ ਸਾਰੇ ਜਥੇਬੰਦੀਆਂ ਨੇ ਇਕੱਠੇ ਹੋ ਕੇ ਫੈਸਲਾ ਕਰਕੇ 3 ਤਰੀਕ ਦਾ ਕਰਿਆ ਵੀ 3 ਤਰੀਕ ਨੂੰ ਦੀ ਸੰਗਰੂਰ ਸਵੇਰੇ 10 ਵਜੇ ਨੂੰ ਪਹੁੰਚੀਏ ਵੱਧ ਤੋਂ ਵੱਧ ਸੰਖਿਆ 'ਚ ਪਹੁੰਚੀਏ ਤਾਂ ਕਿ ਅਸੀਂ ਇਹ ਸਰਕਾਰ ਦੇ ਤਬੂਦ ਦੇ ਵਿਚਾਰ ਹੀ ਕਿੱਲ ਸਾਫ ਤੋਂ ਹੋ ਸਕੇ ਕਿਉਂਕਿ ਜਿਹੜੇ ਜ਼ਬਰਦਸਤ ਨੌਜਵਾਨ ਮੁੱਡਾਂ ਦੇ ਕਰਨ ਲੱਗੇ ਆ ਉਹ ਬੰਦ ਕਰਕੇ ਇਹ ਸੋਚਣ ਦੇ ਮਜਬੂਰ ਹੋ ਜਾਣ ਕਿਉਂਕਿ ਇਹ ਕਿਸੇ ਅਫਦਾਲੀ ਦਾ ਰਾਜ ਨਹੀਂ ਹੈਗਾ ਇਹ ਆਮ ਪਬਲਿਕ ਦਾ ਰਾਜ ਹੈ ਤੇ ਇਦਾਂ ਚੱਲੂਗਾ ਵੈਗਰ ਖਾਂ ਪਾ ਬਾਈ ਹੋਰ ਬੋਲਣਾ ਜੀ ਇਧਰ ਕਿਸ ਤੁਸੀਂ ਵਾਹਿਗੁਰੂ ਜੀ ਖਾਂ ਸਾਹਿਬ ਵਾਹਿਗੁਰੂ ਜੀ ਦੇ ਘਟੇ ਮੈਂ ਭਾਰਤੀ ਕਿਸਾਨ ਯੂਨੀਅਨ ਦਾ ਸਿੱਧੂਪੁਰ ਵੱਲੋਂ ਜੋ ਆਪਣੇ ਵੀਰਪਾਂ ਨਾਲ ਸਿੱਧੂ ਤੇ ਜਾਵਟ ਆਇਆ ਗਿਆ ਨਯਾਹੇ ਪਰਚੇ ਕੀਤਾ ਉਹਦੇ ਸਵੰਧ ਚ ਕੱਲ ਆਪਣਾ ਕੋਟ ਦੇ ਨਾਲ ਵੇਖੇ ਵੱਡੀ ਇਕੱਠ ਹੋਇਆ ਲੋਕਾਂ ਦਾ ਉੱਥੋਂ ਹੀ ਗੱਲ ਨਿਕਲ ਕੇ ਆਈ ਵੀ ਜਿਆਦਾ ਤੋਂ ਜਿਆਦਾ ਲੋਕਾਂ ਦਾ ਵਿਚਾਰ ਸੀ ਵੀ ਆਪਾਂ ਭਵਨਤਵਾਨ ਮੁੱਖ ਮੰਤਰੀ ਦੀ ਕੋਠੀ ਘੇੜੀ ਉਹਦਾ ਸਮਾਂ 5 ਤਰੀਕ ਦਿੱਤਾ ਗਿਆ ਸੀ ਕੱਲ ਹੋਰ ਇੱਕ ਪਰਚਾ ਰਾਤ ਨੂੰ ਜਿਹੜਾ ਹੈਗਾ ਮੁਹੱਲੀ ਵਿਖੇ ਦਰਜ ਕੀਤਾ ਜਿਹੜਾ ਉਹਦਾ ਮਤਲਬ ਸਰਕਾਰ ਜਿਹੜੀ ਹੈ ਪਿੱਛੇ ਨਹੀਂ हट ਰਹੀ ਜਿਆਦਾ ਜ਼ੁਲਮ ਢਾ ਰਹੀ ਹੈ ਉਹਦੇ ਕਰਕੇ ਜਿਹੜਾ ਹੈਗਾ ਸੋਚਿਆ ਕਿਸਾਨ ਗੱਫੇ ਬੰਦ ਗਏ ਨੇ 22 ਲੱਖਾਂ ਜੀ ਨੇ ਜੋ ਵੀ ਇਨਸਾਨ ਪਸੰਦ ਲੋਕ ਨੇ ਇਹ ਨਰਨਾ ਲਿਆ ਅੱਜ ਹੁਣੇ-ਹੁਣੇ ਮੀਟਿੰਗ ਕਰਕੇ ਵੇ ਜਿਹੜਾ ਆਪਾਂ ਪ੍ਰੋਗਰਾਮ ਆ 5 ਆਲਾ 3 ਤੇ ਲੈ ਕੇ ਜਾਈਏ ਤਾਂ ਕਿ ਸਰਕਾਰ ਦੀ ਅੱਖਾਂ ਖੋਲ ਸਕੀਏ ਸਰਕਾਰ ਨੂੰ ਘੇਰ ਸਕੀਏ ਇਸ ਲਈ ਵੱਧ ਤੋਂ ਵੱਧ ਕਿਸਾਨ ਵੀਰਾਂ ਨੂੰ ਨੌਜਵਾਨਾਂ ਨੂੰ ਭੈਣਾਂ ਨੂੰ ਮਤਾਵਾ ਨੂੰ ਬੇਨਤੀ ਕਰਦੇ ਆ ਇਸ ਜ਼ਬਰ ਦੇ ਖਿਲਾਫ ਆਪਾਂ ਨੂੰ ਇੱਕ ਵਾਰ ਜਰੂਰ ਸਾਰੇ ਪੰਜਾਬ ਨੂੰ ਛੜਕਰ ਤੇ ਆਉਣਾ ਪੈਣਾ ਹੈ ਇਸ ਲਈ ਬੇਨਤੀ ਕਰਦੇ ਆ ਵੱਧ ਤੋਂ ਵੱਧ ਪਹੁੰਚਣਾ 3 ਤਰੀਕ ਨੂੰ ਵੱਤਵੱਤ ਸਾਧਨ ਲੈ ਕੇ ਆਪਣਾ ਜੋ ਵੀ ਹੈ ਰਾਸ਼ਨ ਪਾਣੀ ਜੋ ਕਿਸੇ ਵੀ ਇੱਕ ਆਪਣਾ ਸਮਾਜ ਸੇਵੀ ਦਾ ਮਤਲਬ ਜਿਹੜਾ ਹੈਗਾ ਉਹਦੇ ਤੇ ਤਸੱਦਦ ਹੋ ਰਿਹਾ ਹੈ ਇਹ ਆਪਣੇ ਤੇ ਵੀ ਹੋਣਾ ਇਸ ਲਈ ਆਪਾਂ ਕਿਸੇ ਤੋਂ ਕੋਈ ਆਸ ਨਾ ਰੱਖੀਏ ਕਿ ਉੱਥੇ ਆਪਾਂ ਨੂੰ ਚਾਹ ਪਾਣੀ ਵਗੈਰਾ ਹੋਰ ਮਿਲੇਗਾ ਜੋ ਵੀ ਆਪਾਂ ਹੈਗਾ ਆਪ ਦਾ ਬੰਦੋਬਸਤ ਕਰਕੇ ਆਪ ਲੈ ਕੇ ਜਾਣਾ ਇੰਨਾ ਕਹਿੰਦੇ ਹੋਏ ਸਭ ਤੋਂ ਵੱਤਵੱਤ ਪਹੁੰਚਣਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਰਪੰਚ ਨੂੰ ਸਰਪੰਚ ਨੂੰ ਸਰਪੰਚ ਨੂੰ ਭਾਈ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਆਂ ਭਰਾ ਮੇਰੇ ਪਹਿਲਾਂ ਤਾਂ ਭਾਈ ਜਿੰਨੇ ਸਾਡੇ ਪਿੰਡ ਕੋਡਦਨੇ ਦੇ ਵਿੱਚ ਕੱਲ ਜਿੰਨੀ ਸੰਗਤ ਆਈ ਆ ਅਸੀਂ ਪਹਿਲਾਂ ਤਾਂ ਮਾਫੀ ਇਹ ਚਾਉਂਦੇ ਵੀ ਸਾਤੋਂ ਪੂਰਾ ਪ੍ਰਬੰਧ ਨਹੀਂ ਹੋ ਸਕਿਆ ਔਰ ਜਿਹੜੀ ਸੰਗਤ ਪਿੱਛੇ ਜਾਮਾਂ ਦੇ ਵਿੱਚ ਫਸ ਗਈ ਉਹ ਉੱਥੇ ਪਹੁੰਚ ਨਹੀਂ ਸਕੇ ਪਹਿਲਾਂ ਤਾਂ ਭਾਈ ਉਹਨਾਂ ਤੋਂ ਅਸੀਂ ਮਾਫੀ ਮੰਗਦੇ ਆ ਭਾਈ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਇਹ ਆ ਜਿਹੜੀ ਸੋਡੀ ਆਵਾਜ਼ ਸੀ ਵੀ ਪੰਜ ਤਰੀਕਾ ਦਿਨ ਬਾਅਦ ਵੀ ਥੋੜੇ ਦੇ ਦਿਨ ਬਾਅਦ ਨੇ ਉਹ ਸਾਰੀ ਆਪਣੇ ਜਥੇ ਬੰਦੀ ਨੇ 122 ਉਹਨਾਂ ਦੇ ਸਾਰਿਆਂ ਨੇ ਇਹ 3 ਤਰੀਕ ਦਾ ਭਾਈ ਆਪਾਂ ਪ੍ਰੋਗਰਾਮ ਰੱਖਤਾ ਸੰਗਰੂਰ ਦਾ ਉਦੀ ਕੋਠੀ ਕਿਰਾਂਗੇ ਸੀਐਮ ਦੀ ਸਾਰਿਆਂ ਨੂੰ ਹੱਥ ਬੰਨ ਕੇ ਬੇਨਤੀ ਆ ਵੱਧ ਤੋਂ ਵੱਧ ਮੈਂ ਨੌਜਵਾਨਾਂ ਨੂੰ ਇੱਕ ਅਪੀਲ ਕਰਦਾ ਭਰਾ ਮੇਰੋ ਵੀ ਬਾਈ ਬਣ ਕੇ ਸ਼ਾਂਤ ਮਾਹੌਲ ਨਾਲ ਆਪਾਂ ਇਹ ਧਰਨਾ ਰੱਖਣਾ ਹੈ ਕਿ ਉਹ ਸਰਕਾਰਾਂ ਕਹਿੰਦੀਆਂ ਨੇ ਵੀ ਆਪਾਂ ਨੂੰ ਬਿਲਡ ਮਿਲੇਗਾ ਆਪਾਂ ਭਰਾ ਬਣ ਕੇ ਹੱਥ ਬੰਨ ਕੇ ਬੇਨਤੀ ਆ ਆਪਾਂ ਕਿਸੇ ਨੂੰ ਬਿਲਡ ਨਹੀਂ ਦੇਣੀ ਜਿਹੜੇ ਬਾਈ ਦੇ ਜ਼ਖਮ ਉਤਿ ਕਾਲੋ ਜਮਾਂ ਠੰਡੇ ਕਰਤੇ ਬਾਈ ਤੁਸੀਂ ਭਰਾ ਬਣ ਕੇ ਉਹਨੂੰ ਵੀਰਾ ਬਣ ਕੇ ਹੱਥ ਬੰਨ ਕੇ ਬੇਨਤੀ ਆ ਉਹਨੂੰ ਕਢਾ ਲਓ ਬਾਈ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੰਜ ਤੋਂ ਤਿੰਨ ਤਰੀਕ ਕਿਉਂ ਕੀਤੀ ਗਈ ਹੈ ਕਿਉਂਕਿ ਜ਼ਬਰ ਕੱਲ ਵਾਲੇ ਕੱਟ ਤੋਂ ਬਾਅਦ ਵਧਿਆ ਕੱਲ ਕਲਾ ਭਾਨਾ ਨਹੀਂ ਉਹਦੇ ਛੋਟੇਪਰਾ ਆਮਣੇ ਨੂੰ ਵੀ ਮੁਕੱਦਮੇ ਚ ਇਹਨਾਂ ਨੇ ਨਾਮਜ਼ਦ ਕਰਤਾ ਜਿਹੜਾ ਮਹੱਲੀ ਉਤੇ ਮੁਕੱਦਮਾ ਦਰਜ ਕੀਤਾ ਤੇ ਭਾਨੇ ਨੂੰ ਕੱਲ ਸੀਐਸਟਾਫ ਰਾਤ ਮਹੱਲੀ ਰੱਖਿਆ ਗਿਆ ਜੋ ਜ਼ਬਰ ਭਾਨੇ ਤੇ ਲੁਧਿਆਣੇ ਟਾਇਆ ਗਿਆ ਸੀ ਉਦੋਂ ਕਈ ਗੁਣਾ ਜ਼ਿਆਦਾ ਜ਼ਬਰ ਬਰਫ ਦੀ ਸੱਲੀ ਤੇ ਪਾਦਨਾ ਬੰਦੇ ਨੂੰ ਮੂੰਹ ਦਾ ਖੋਲ ਕੇ ਮੂੰਚ ਕੜਾ ਪਾ ਕੇ ਤੇ ਉਤੋਂ ਦੀ ਪਾਣੀ ਸਿੱਟਣਾ ਵਿੱਚ ਰਮਾਲ ਰੱਖ ਕੇ ਸੰਗ ਸੱਡਾ ਪਾਣੀ ਡਿੱਗਦਾ ਇਹ ਉਹ ਕੋਈ ਉਸ ਤਰ੍ਹਾਂ ਦਾ ਸੱਡ ਢਾ ਰਿਹਾ ਜਿਹੜਾ ਕਿਸੇ ਮੈਡੀਕਲ 'ਚ ਵੀ ਨਹੀਂ ਆਉਣਾ ਆਮ ਤੌਰ ਤੇ ਕਹਿ ਦਿੰਦੇ ਆ ਯਾਰ ਮੈਡੀਕਲ ਕਰਾ ਦਿਓ ਡਾਕਟਰਾਂ ਦਾ ਬੋਲਡ ਬਿਠਾ ਦਿਓ ਉਹ ਮੈਡੀਕਲ ਰਿਪੋਰਟਾਂ ਦੇ ਵਿੱਚ ਵੀ ਇਹੋ ਜਿਹੀ ਕੁੱਟਦੇ ਆ ਠੰਡਾ ਪਾਣੀ ਪਾਈ ਜਾਂਦਾ ਸਿਰ ਤੇ ਬਿਠਾ ਕੇ ਮੈਡੀਕਲ 'ਚ ਕੀ ਆਉਣਾ ਸਿਰ ਦੇ ਵਿੱਚ ਜੁੱਤੀਆਂ ਬੰਦਰੇ ਦਿਮਾਗ 'ਚ ਮਾਰ ਦਿਆ ਤਹਾਂ ਤੋਂ ਸਿੱਧਾ ਅਸਰ ਹੁੰਦਾ ਬੰਦਰੇ ਦਿਮਾਗ ਤੇ ਬੰਦਾ ਮਨਸ ਤੌਰ ਦੇ ਉੱਤੇ ਖਿਲ ਜਾਂਦਾ ਇਨੂੰ ਕਰਾ ਬਦਮਾਖੇ ਲ ਗਿਆ ਇਹੋ ਜਿਹਾ ਤਸ਼ੱਦਦ ਆ ਜਿਹੜਾ ਕਰ ਰਹੇ ਆ ਤੇ ਇਹ ਜਬਰ ਰੋਕਣ ਲਈ ਆਪਾਂ ਨੂੰ ਪਾਈ ਤੋਂ ਤਿੰਨ ਕਰਨੀ ਪਈ ਆ ਸੋ ਮੇਰੀ ਅਪੀਲ ਆ ਜਿਵੇਂ ਤੁਸੀਂ ਕੱਲ ਆਏ 29 ਨੂੰ 3 ਤਰੀਕ ਨੂੰ ਪੰਜਾਬ ਦੇ ਹਰ ਘਰ ਦੇ ਵਿੱਚੋਂ ਸਾਡੀਆਂ ਮਾਮਾ ਭੈਣਾਂ ਨੌਜਵਾਨ ਬਜ਼ੁਰਗ ਜੇ ਚਾਹਣੇ ਆ ਕਿ ਇਹ ਜਬਰ ਰੋਕਿਆ ਜਾਵੇ ਮਸਲਾ ਕੱਲਾ ਭਾਨੇ ਦਾ ਨਹੀਂ ਆ ਮਸਲਾ ਹੋਰ ਵੀ ਜਬਰ ਜਿਹੜਾ ਹੋ ਰਿਹਾ ਅੱਜ ਤਰਨ ਤਾਰਨ ਫੇਰ ਕਹਿੰਦੇ ਜੀ ਗੈਸਟਰ ਕਹਿ ਕੇ ਐਨਕਾਊਂਟਰ ਕਰਤਾ ਇਹ ਝੂਠੇ ਮੁਕਾਬਲੇ ਦਾ ਦੌਰ ਜਿਹੜਾ ਚੱਲ ਪਿਆ ਜੇ ਰੋਕਣਾ ਕੱਲ ਨੂੰ ਕਿਸੇ ਨੂੰ ਵੀ ਇਹ ਅੱਤਵਾਦੀ ਕਹਿ ਕੇ ਗੈਸਟਰ ਕਹਿ ਕੇ ਗੋਲੀ ਮਾਰ ਦੇਣਗੇ ਸੌਖੀ ਗੱਲ ਐ ਤੇ ਆਪਾਂ ਚੁੱਪ ਕਰ ਜਾਂਦੇ ਆ ਵੀ ਠੀਕ ਐ ਬੰਦਾ ਮਾੜਾ ਹੋਊ ਯਾਰ ਮਾਰਤਾ ਕਰਨ ਤਾਰਨ ਮੁੰਡਾ ਮਾਰਿਆ ਇੱਕ ਵੀ ਮੁਕੱਦਮਾ ਉਹਦੇ ਦਰਜ ਨਹੀਂ ਸੀ ਕਹੇ ਅਪਰਾਧਿਕ ਮੁਕੱਦਮਾ ਹੋਈ ਉਹ ਵੀ ਇਹਨਾਂ ਨੇ ਗੈਸਟਰ ਕਹਿ ਕੇ ਮਾਰਤਾ ਆਪਾਂ ਚੁੱਪ ਕਰ ਗਏ ਉਹਦੀ ਆਵਾਜ਼ ਵਿਚਾਰਾ ਗਰੀਬ ਪਰਿਵਾਰ ਸੀ ਉੱਠਿਆ ਉਹਦੀ ਆਵਾਜ਼ ਹੀ ਨਹੀਂ ਉੱਠੀ ਕੱਲ ਸੁਣੀ ਨਹੀਂ ਕਿਉਂਕਿ ਜਦੋਂ ਕੋਈ ਟੈਗ ਲੱਗ ਗਿਆ ਬੰਦੇ ਦੇ ਉੱਤੇ ਵੇ ਬੱਕਵਾਦੀ ਆ ਜੀ ਇਹ ਅਤਵਾਦੀ ਆ ਜੀ ਇਹ ਗੈਂਗਸਟਰ ਆ ਜੀ ਮਾਰ ਦਿਓ ਅਸੀਂ ਵੀ ਚੁੱਪ ਕਰ ਜਾਂਦੇ ਆ ਇਹ ਪਹਿਲਾਂ ਵੀ ਆਈ 80 ਤੋਂ ਪਹਿਲਾਂ ਵੀ ਕਹਿੰਦੇ ਬਦਮਾਸ਼ ਕਹਿ ਕੇ ਮਾਰ ਦਦੇ ਸੀ ਪਹਿਲਾਂ ਵੀ ਇਹ ਬਦਮਾਸ਼ਾਂ ਮਾਰਦੇ ਲੋਕ ਚੁੱਪ ਕਰ ਜਾਂਦੇ ਸੀ ਸੋ ਇਹ ਗੈਂਗਸਟਰ ਇਹ ਬਦਵਾਸ ਸਾਡੇ ਪੁੱਤ ਨੇ ਪੰਜਾਬ ਦੇ ਪੁੱਤ ਨੇ ਗਲਤ ਰਾਹਾਂ ਤੇ ਪਏ ਹੋਏ ਨੇ ਇਹਦਾ ਕਹਿੰਦੇ ਸੀ ਮੁਖਤਾਰਾਜ ਲੈ ਕੇ ਆਵਾਂਗੇ ਮੋੜ ਕੇ ਇਹਨਾਂ ਨੇ ਮਾਰਨਾ ਸ਼ੁਰੂ ਕਰਤਾ ਸੋ ਇਹ ਜ਼ਬਰ ਜਿਹੜਾ ਫਾਸੀਵਾਦੀ ਜ਼ਬਰ ਹੈ ਬਧਨਾ ਭਰਾਵੋ ਤੇ ਹਰ ਕਿਤੇ ਹੋਣਾ ਇਸ ਲਈ ਆਪਾਂ 5 ਦੀ ਬਜਾਏ 3 ਰੱਖਤੀ ਸਮਰੂਲ ਜਿਹੜੀ ਮੁੱਖ ਮੰਤਰੀ ਦਾ ਰੈਸ਼ ਹੈ ਉੱਥੇ ਆਪਾਂ ਪਹੁੰਚਣਾ ਤੇ ਗੱਲ ਚੇਤੇ ਰੱਖਿਓ ਸਰਕਾਰ ਦਾ ਪੂਰਾ ਡਿਚੋਟੀ ਦਾ ਜ਼ੋਰ ਲੱਗਿਆ ਕਿਸੇ ਵੀ ਤਰੀਕੇ ਦੇ ਨਾਲ ਇਹ ਚਾਹੁੰਦੇ ਆ ਕਿ ਆਪਾਂ ਇਹਨੂੰ ਵਿੱਚ ਕੋਈ ਬੰਦੇ ਬਾੜ ਕੇ ਗੜਬੜ ਕਰਾ ਕੇ ਮਾਹੌਲ ਨੂੰ ਬੁਗਾਲ ਦਿਓ ਤਾਂ ਕਿ ਦਵਾਰੇ ਤੁਹਾਡੇ ਡਾਂਗਾ ਫੇਰਨੀਆਂ ਤੁਹਾਨੂੰ ਜੇਲਾਂ ਸਿੱਟਣ ਨੂੰ ਸੌਖਾ ਹੋ ਜੇ ਜਿਵੇਂ ਪਹਿਲਾਂ ਨਾਲੇ ਕੀਤਾ ਦਿਬਰੂਗੜ ਜਿਹੜੇ ਆਪਣੇ ਮੁੰਡੇ ਸਿੱਟੇ ਆ ਐਨਐਸਏ ਲਗੀਆਂ ਨੇ ਉਹ ਇਹੀ ਬਹਾਨਾ ਇਹੀ ਕਹਾਣੀ ਘੜੀ ਗਈ ਹੈ ਜਣੇ ਇਹਨਾਂ ਦੇ ਇਹ ਹੋਰ ਆਤ ਰੁਪਿਆ ਮੂਨ ਖੂਨ ਲੱਗ ਗਿਆ ਇਹ ਸ਼ਿਕਾਰ ਖੇਡਣਾ ਹੈ ਇਸ ਕਰਕੇ ਜੇ ਆਪਾਂ ਆਪਣੇ ਪੁੱਤ ਬਚਾਉਣਾ ਚਾਹੁੰਦੇ ਆ ਇਹ ਜ਼ਬਰਦਸਤ ਡਟ ਕੇ ਵਿਰੋਧ ਕਰੋ ਕਿਤੇ ਵੀ ਹੁੰਦਾ ਉੱਠ ਕੇ ਬੋਲਿਆ ਕਰੋ ਅੱਜ ਅੱ체 18 ਦੇ ਕਰੀਬ ਜਿਹੜੀਆਂ ਵੱਖ-ਵੱਖ ਕਿਸਾਨਾਂ ਦੀਆਂ ਮਜ਼ਦੂਰਾਂ ਦੀਆਂ ਤੇ ਪੰਚਾਇਤ ਦੀਆਂ ਜਥੇਬੰਦੀਆਂ ਇਕੱਠੀਆਂ ਹੋਈਆਂ ਨੇ ਹੋਰ ਕਈ ਜਥੇਬੰਦੀਆਂ ਜਿਵੇਂ ਸੰਯੁਕਤ ਕਿਸਾਨ ਮੋਰਚਾ ਉਹਦੇ ਵੱਲੋਂ ਹਮੈਤ ਹੋਰ ਕਈ ਮਜ਼ਦੂਰਾਂ ਦੀਆਂ ਜਥੇਬੰਦੀਆਂ حمایت ਦੇ ਤੌਰ ਤੇ ਆਈਆਂ ਨੇ ਵੱਡਾ ਇਕੱਠ ਆ ਪਰ 3 ਤਰੀਕ ਨੂੰ ਮੇਰਾ ਵੀਰ ਕਰਨਾ ਤੇ 3 ਤਰੀਕ ਨੂੰ ਕਿਸੇ ਵੀ ਤਰੀਕੇ ਨਾਲ ਜੇ ਆਪਾਂ ਉਹਨੂੰ ਜ਼ਬਰਦ ਤੋਂ ਬਚਾਉਣਾ ਹੈ ਜਿੰਨਾ ਉਹ ਲੰਮਾ ਸਮਾਂ ਨਾਲ ਕੋਲੇ ਰਹੂਗਾ ਉਹਨ ਨਹੀਂ ਉਹਦੇ ਜ਼ਬਰ ਢਾਉਣਗੇ ਤੇ ਉਹਨਾਂ ਹੀ ਉਹਨੂੰ ਦਿਮਾਗੀ ਤੌਰ ਤੇ ਅਫਸਰਟ ਕਰ ਦਿੱਤਾ ਜਾਊਗਾ ਇਹ ਜਿਸ ਤਰੀਕੇ ਨਾਲ ਉਹਦੇ ਨਾਲ ਪੇਸ਼ ਆ ਰਹੇ ਨੇ ਲੰਗਰ ਲੈ ਕੇ ਉਹ ਉਸ ਦਿਨ ਸਾਰਿਆਂ ਭਰਾਵਾਂ ਨੂੰ ਬੇਨਤੀ ਆ ਮਾਵਾ ਨੂੰ ਬੇਨਤੀ ਆ ਵੀ ਆਪਣੇ ਗੁਰੂ ਘਰਾਂ ਦੇ ਵਿੱਚ ਹੋਕੇ ਦਵਾ ਦਿਓ ਲੰਗਰ ਦਾ ਪ੍ਰਬੰਧ ਦੁੱਧ ਦਾ ਪ੍ਰਬੰਧ ਚਾਹ ਦਾ ਪ੍ਰਬੰਧ ਕਰਕੇ ਵੱਡੀਆਂ ਥਰਮੋਸਾਂ ਭਰ ਕੇ ਲੰਗਰ ਪ੍ਰਸ਼ਾਦੇ ਲੈ ਕੇ ਟੋਕਰਿਆਂ ਦੇ ਵਿੱਚ ਉੱਥੇ ਆਉਣਾ ਕਿਉਂਕਿ ਆਪਾਂ ਉੱਥੇ ਮੌਕੇ ਤੇ ਪ੍ਰਬੰਧ ਲੰਗਰ ਦਾ ਨਹੀਂ ਹੋਣਾ ਸੋ ਸਾਰਾ ਲੰਗਰ ਦਾ ਪ੍ਰਬੰਧ ਜਿਹੜਾ ਉਹ ਬਖ ਬਖ ਜਿੱਥੋਂ ਕਿਤੋਂ ਵੀ ਆਉਂਗੇ ਜਿੰਨੀਆਂ ਵੀ ਉਹ ਸੰਸਥਾਵਾਂ ਆਉਣਗੀਆਂ ਉਹਨਾਂ ਨੂੰ ਬੇਨਤੀ ਕਰਦੇ ਆ ਕਿ ਉਹਦੇ ਨਾਲ ਲੰਗਰ ਦਾ ਪ੍ਰਬੰਧ ਕਰਕੇ ਆਉਣਾ ਤਿੰਨ ਤਰੀਕ ਯਾਦ ਰੱਖਿਓ ਸਰਕਾਰ ਦਾ ਪੂਰਾ ਜ਼ੋਰ ਲੱਗਿਆ ਸ਼ਾਂਤਮਈ ਤਰੀਕੇ ਨਾਲ ਤੇ ਜਾਬਤੇ ਚ ਰਹਿ ਕੇ ਆਪਾਂ ਇਹ ਲੜਾਈ ਲੜਨੀ ਹੈ ਤੇ ਆਪਣੇ ਭਰਾ ਨੂੰ ਬਾਹਰ ਕਢਾ ਕੇ ਰੱਖਣਾ ਹੈ ਰਹਿਣਾ ਹੀ ਰਹਿਣਾ ਸੋ ਜੇ ਆਪਾਂ ਨਾ ਹੁਣ ਵੀ ਉੱਠੇ ਤਾਂ ਫੇਰ ਇਹ ਇਹ ਦੇਖਦੇ ਨੇ ਅਸਲ ਇਹ ਹਰ ਵਾਰੀ ਟੀਕਾ ਲਾ ਕੇ ਦੇਖਦੇ ਆ ਵੀ ਆਪਾਂ ਜਾਉਨੇ ਹੈਗੇ ਆ ਕਾਪਾ ਮਰਗੇ ਇਹ ਪਿੱਛੇ ਜੇ ਆਪਾਂ ਪਹਿਲਾਂ ਇਹ ਗਲਤੀਆਂ ਕਰ ਗਏ ਜੇ ਪਹਿਲਾਂ ਵੀ ਉੱਠੇ ਹੁੰਦੇ ਉਹਨਾਂ ਨੌਜਵਾਨਾਂ ਬਾਰੇ ਵੀ ਉੱਠੇ ਹੁੰਦੇ ਨਾ ਡਰ ਕੇ ਘਣਾ ਜਿ ਬੜੇ ਹੁੰਦੇ ਕੁੰਡੇ ਲਾਏ ਹੁੰਦੇ ਇਹ ਦਿਨ ਆਉਣੇ ਨਹੀਂ ਸੀ ਨਾ ਉਹਨਾਂ ਤੇ ਨਾ ਹੋਰ ਨੌਜਵਾਨਾਂ ਤੇ ਤੇ ਅੱਜ ਵੀ ਬਹਿ ਗਏ ਤਾਂ ਫਿਰ ਹੋਰ ਵੀ ਜਬਰ ਇਹ ਬਦਨਾ ਤੁਸੀਂ ਲਈ ਬੇਨਤੀ ਆ ਭਾਈ 5 ਤਰੀਕ ਨਹੀਂ ਜਬਰ ਨੂੰ ਦੇਖਦੇ ਹੋਏ ਜੋ ਕੱਲ ਵਾਪਰਿਆ ਨਮਾ ਐਡਾ ਹੰਕਾਰ ਆ ਚੁੱਕਿਆ ਪੰਜਾਬ ਦੇ ਮੁੱਖ ਮੰਤਰੀ ਦੇ ਦਿਮਾਗ ਐਡਾ ਨਸ਼ਾ ਚੜ ਚੁੱਕਿਆ ਉਹਨੂੰ ਪਾਪਰਦਾ ਕਿ ਇੰਨਾ ਲੋਕਾਂ ਦਾ ਆਪ ਮਹਾਰੇ ਇਕੱਠ ਹੋਇਆ ਤੁਰਕੇ ਵੀ ਆਏ ਸਾਈਕਲਾਂ ਤੇ ਵੀ ਆਏ ਹਜ਼ਾਰਾਂ ਦੀ ਗਿਣਤੀ ਚਾਏ ਉਹਦੇ باوجود ਵੀ ਚੱਕ ਕੇ ਪਰਚਾ ਇੱਕ ਹੋਰ ਦੇ ਦੋ ਐਨੀਪਰ ਹੋਰ ਕਿੰਨੇ ਕਰਤੀ ਬੈਠਾ ਪਰਚੇ ਉਹਦੇ باوجود ਰਾਜ ਜੋ ਤਸ਼ੱਦਦ ਮਹਾਲੀ ਸੀਐਸਟਾਫ ਧਾਇਆ ਗਿਆ ਤੇ ਇਹ ਸਮਝਦਾ ਵੀ ਕੋਈ ਗੱਲ ਨਹੀਂ ਮੈਂ ਤਾਂ ਐਂ ਕੁੱਚਲੂਗਾ ਪਰ ਕੋਈ ਗੱਲ ਨਹੀਂ ਲੋਕ ਤੇਰਾ ਜਵਾਬ ਦੇਣਗੇ ਐਡੇ ਵੀ ਮਰੇ ਤੇ ਬੁਜਦਲ ਨਹੀਂ ਹੈਗੇ ਪੰਜਾਬ ਦੇ ਲੋਕ ਜੇ ਲੋਕਾਂ ਨੇ ਵੱਡੇ ਵੱਡੇ ਜਾਵਰਾ ਦਾ ਜਾਵਰਾ ਦਾ ਮੂੰਹ ਭੰਨਿਆ ਜ਼ੁਲਮ ਦਾ ਸਾਹਮਣਾ ਕੀਤਾ ਤਾਂ ਇਹਦਾ ਵੀ ਦੇਣਗੇ ਸੋ ਆਓ ਸਾਡੀ ਸਾਰਿਆਂ ਵੱਲੋਂ ਤੁਹਾਨੂੰ ਬੇਨਤੀ ਹੈ ਉਸ ਦਿਨ ਆਪਾਂ ਬੱਦ ਤੋਂ ਬੱਦ 3 ਤਰੀਕ ਨੂੰ ਜਿੰਨੇ ਅੱਛੇ ਆਏ ਆ ਉਹ ਤਾਂ ਆਉਣ ਹੀ ਆਣਾ ਹੋਰ ਵੀ ਸਨੇਹ ਲਾ ਦਿਓ ਬਾਈ ਜੇ ਚਾਹੁੰਦੇ ਆ ਕਿ ਸਾਡਾ ਭਰਾ ਸਾਡੇ ਸਹੀ ਸਲਾਮਤ ਬਾਹਰ ਆਵੇ ਤੇ ਹੋਰ ਜਿਹੜੇ ਕਰ ਰਹੇ ਜਾਬਰਾ ਝੂਠੇ ਮੁਕਾਬਲੇ ਆ ਉਹਨਾਂ ਨੂੰ ਨੱਥ ਪਾਈ ਜਾਵੇ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ